ਆ ਕਣਕ ਆਟੇ ਦੀ ਗੱਲ ਆ ਗਈ। ਕਹਿੰਦੇ ਜੀ ਇਹ ਤਾਂ ਜੀ ਬਹੁਤ ਖਤਰਨਾਕ ਪਾਰਟੀ ਆ ਗਈ, ਇਹ ਤਾਂ ਜੀ ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? 3 ਮਹੀਨਿਆਂ ਬਾਅਦ 15 ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ 5 ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਤੌਰ ਤੇ, ਇਹ ਮਰਜ਼ੀ ਹੈ ਅਗਲੇ ਘਰ ਦੀ, ਆਟਾ ਲੈਣਾ ਜਾਂ ਕਣਕ ਲੈਣੀ ਹੈ। ਜੇ ਆਟਾ ਲੈਣਾ ਅਸੀਂ ਪਿਸਾ ਕੇ ਦੇਵਾਂਗੇ, ਜੇ ਕਣਕ ਲੈਣੀ ਹੈ ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਕਣਕ ਲੈ ਲਓ। ਜੇ 100 ਘਰ ਨੇ, 100 ਦੇ 100 ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹਦੇ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ। ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ। ਆ ਕਣਕ ਆਟੇ ਦੀ ਗੱਲ ਆ ਗਈ। ਕਹਿੰਦੇ ਜੀ ਇਹ ਤਾਂ ਜੀ ਬਹੁਤ ਖਤਰਨਾਕ ਪਾਰਟੀ ਆ ਗਈ, ਇਹ ਤਾਂ ਜੀ ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? 3 ਮਹੀਨਿਆਂ ਬਾਅਦ 15 ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ 5 ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਤੌਰ ਤੇ, ਇਹ ਮਰਜ਼ੀ ਹੈ ਅਗਲੇ ਘਰ ਦੀ, ਆਟਾ ਲੈਣਾ ਜਾਂ ਕਣਕ ਲੈਣੀ ਹੈ। ਜੇ ਆਟਾ ਲੈਣਾ ਅਸੀਂ ਪਿਸਾ ਕੇ ਦੇਵਾਂਗੇ, ਜੇ ਕਣਕ ਲੈਣੀ ਹੈ ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਕਣਕ ਲੈ ਲਓ। ਜੇ 100 ਘਰ ਨੇ, 100 ਦੇ 100 ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹਦੇ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ। ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ। ਆ ਕਣਕ ਆਟੇ ਦੀ ਗੱਲ ਆ ਗਈ। ਕਹਿੰਦੇ ਜੀ ਇਹ ਤਾਂ ਜੀ ਬਹੁਤ ਖਤਰਨਾਕ ਪਾਰਟੀ ਆ ਗਈ, ਇਹ ਤਾਂ ਜੀ ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? 3 ਮਹੀਨਿਆਂ ਬਾਅਦ 15 ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ 5 ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਤੌਰ ਤੇ, ਇਹ ਮਰਜ਼ੀ ਹੈ ਅਗਲੇ ਘਰ ਦੀ, ਆਟਾ ਲੈਣਾ ਜਾਂ ਕਣਕ ਲੈਣੀ ਹੈ।
ਜੇ ਆਟਾ ਲੈਣਾ, ਅਸੀਂ ਪਿਸਾ ਕੇ ਦੇਵਾਂਗੇ। ਜੇ ਕਣਕ ਲੈਣੀ ਹੈ, ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਹੈ, ਕਣਕ ਲੈ ਲਓ। ਜੇ 100 ਘਰ ਨੇ, 100 ਦੇ 100 ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹਦੇ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ, ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।